ਬੰਦਾ ਜਦੋਂ ਗੱਲ ਕਰਦਾ ਨਾ ਧਰਮ ਦੀ, ਤੁਸੀਂ ਕਿਤੇ ਗੱਲ ਚਲਾ ਕੇ ਵੇਖ ਲਿਓ, ਤੁਸੀਂ ਚਲਾਉਂਦੇ ਹੀ ਹੋਵੋਗੇ ਸਾਰੇ ਜਣੇ। ਕਿਸੇ ਨੂੰ ਕਹੋ ਵੀ ਬਾਣੀ ਪੜ੍ਹੋ, ਨਾਮ ਜਪੋ, ਸੇਵਾ ਸਿਮਰਨ ਕਰੋ, ਕਹਿਣਗੇ ਜੀ ਅਸੀਂ ਵੇਖਿਆ ਫਲਾਣੇ ਬੰਦੇ ਨੇ ਅੰਮ੍ਰਿਤ ਛਕਿਆ ਸੀ, ਉਹਨੇ ਆਹ ਕੰਮ ਕੀਤਾ, ਫਲਾਣਾ ਬੰਦਾ ਧਰਮ ਦਾ ਆਗੂ ਸੀ, ਉਹਨੇ ਆਹ ਕੀਤਾ। ਉਦਾਹਰਨ ਕਿਹਦੀ ਦੇ ਦਿੱਤੀ? ਫੇਲ ਹੋਏ ਬੰਦੇ ਦੀ। ਭਾਈ ਵੀਰ ਸਿੰਘ ਨੂੰ ਕਿਸੇ ਨੇ ਸਵਾਲ ਕੀਤਾ ਵੀ ਜੀ ਫਲਾਣਾ ਧਰਮ ਦਾ ਆਗੂ ਜਾਂ ਫਲਾਣਾ ਧਾਰਮਿਕ ਬੰਦਾ ਉਹ ਕੁਰਾਹੇ ਪੈ ਗਿਆ। ਉਹਨਾਂ ਬੜੇ ਕਮਾਲ ਦਾ ਜਵਾਬ ਦਿੱਤਾ। ਕਹਿਣ ਲੱਗੇ, ਤੇਰੇ ਬੱਚੇ ਸਕੂਲ ਪੜ੍ਹਦੇ ਆ? ਕਹਿਣ ਲੱਗਿਆ, ਹਾਂ। ਕਹਿਣ ਲੱਗਿਆ, ਫਿਰ ਜੇ ਇੱਕ ਕਲਾਸ ਵਿੱਚ 50 ਬੱਚੇ ਨੇ ਤੇ 50 ਬੱਚਿਆਂ ਵਿੱਚੋਂ ਜਦੋਂ ਪੇਪਰ ਦਿੱਤੇ, ਰਿਜ਼ਲਟ ਆਇਆ ਤੇ ਉਹਨਾਂ ਵਿੱਚੋਂ 40 ਪਾਸ ਹੋ ਗਏ ਤੇ 10 ਫੇਲ ਹੋ ਗਏ, ਤੂੰ ਘਰ ਆਏ ਬੱਚੇ ਨੂੰ ਕੀ ਕਹਿਣਾ ਵੀ ਜਿਹੜੇ ਫੇਲ ਹੋ ਗਏ ਉਹਨਾਂ ਦੀ ਰੀਸ ਕਰਿਆ ਕਰ? ਕੋਈ ਮਾਂ ਬਾਪ ਬੱਚੇ ਨੂੰ ਇਹ ਗੱਲ ਆਖਦਾ? ਉਹ ਕਹਿੰਦੇ ਨਹੀਂ, ਜਿਹੜੇ ਪਾਸ ਹੋਏ ਨੇ, ਬਲਕਿ ਜਿਹੜੇ ਪਹਿਲੇ ਨੰਬਰ ਤੇ ਆਏ ਨੇ, ਉਹਨਾਂ ਤੋਂ ਵੀ ਅੱਗੇ ਤੂੰ ਪਹਿਲੇ ਨੰਬਰ ਤੇ ਆਉਣਾ ਚਾਹੀਦਾ। ਜਦੋਂ ਦੁਨਿਆਵੀ ਗੱਲ ਚੱਲਦੀ ਹੈ, ਉਦੋਂ ਅਸੀਂ ਪਾਸ ਹੋਏ ਬੰਦਿਆਂ ਦੀਆਂ ਉਦਾਹਰਨਾਂ ਦਿੰਨੇ ਆ। ਫਲਾਣੇ ਬੰਦੇ ਕੋਲ ਕੱਖ ਨਹੀਂ ਸੀ, ਉਹਨੇ ਇੰਨੀ ਮਿਹਨਤ ਕੀਤੀ, ਅੱਜ ਬੜਾ ਵੱਡਾ ਕਾਰੋਬਾਰ ਹੈ। ਉਹਨੇ ਇੰਨੀ ਮਿਹਨਤ ਕੀਤੀ, ਅੱਜ ਬੜਾ ਵੱਡਾ ਕਾਰੋਬਾਰ ਹੈ। ਜਦੋਂ ਦੁਨੀਆ ਦੀ ਗੱਲ ਚੱਲਦੀ ਹੈ, ਉਦੋਂ ਪਾਸ ਹੋਏ ਬੰਦਿਆਂ ਦੀ, ਸਫਲ ਹੋਏ ਬੰਦਿਆਂ ਦੀ ਉਦਾਹਰਨ ਦਿੰਨੇ ਆ। ਜਦੋਂ ਧਰਮ ਦੀ ਗੱਲ ਚੱਲਦੀ ਹੈ, ਉਦੋਂ ਫੇਲ ਹੋਏ ਬੰਦਿਆਂ ਦਾ ਉਦਾਹਰਨ ਦਿੰਨੇ ਆ। ਭਾਈ ਵੀਰ ਸਿੰਘ ਕਹਿਣ ਲੱਗੇ, ਭਲਿਆ, ਤੂੰ ਜੇ ਉਦਾਹਰਨ ਦੇਣੀ ਹੈ ਨਾ ਜ਼ਿੰਦਗੀ ਅੰਦਰ, ਤੂੰ ਉਦਾਹਰਨ ਦੇ ਜੱਸਾ ਸਿੰਘ ਆਹਲੂਵਾਲੀਏ ਵਾਲੇ ਪਾਸੇ ਵੇਖ, ਜੱਸਾ ਸਿੰਘ ਰਾਮਗੜ੍ਹੀਏ ਵਾਲੇ ਪਾਸੇ ਵੇਖ, ਨਵਾਬ ਕਪੂਰ ਸਿੰਘ ਦਾ ਜੀਵਨ ਵੇਖ, ਭਾਈ ਸਤੀ ਦਾਸ ਤੇ ਮਤੀ ਦਾਸ ਜੀ ਦਾ ਜੀਵਨ ਵੇਖ, ਭਾਈ ਤਾਰੂ ਸਿੰਘ ਦਾ, ਭਾਈ ਮਨੀ ਸਿੰਘ ਜੀ ਦਾ, ਸ਼ਾਹਬਾਜ਼ ਸਿੰਘ, ਸੁਬੇਗ ਸਿੰਘ ਦਾ ਜੀਵਨ ਵੇਖ। ਕਦੀ ਵੇਖ ਚਮਕੌਰ ਦੀ 40 ਗੜ੍ਹੀ ਵਿੱਚ ਜੂਝਣ ਵਾਲੇ ਉਹਨਾਂ ਸੂਰਮਿਆਂ ਦਾ ਜੀਵਨ ਵੇਖ ਕੇ ਤੂੰ ਧਰਮ ਨੂੰ ਕਮਾ, ਨਾ ਕਿ ਤੂੰ ਫੇਲ ਬੰਦਿਆਂ ਨੂੰ ਵੇਖ ਕੇ ਆਪਣਾ ਚਿੱਤ ਹੌਲਾ ਕਰ। ਅਸੀਂ ਹਮੇਸ਼ਾ ਹੀ ਜਦੋਂ ਉਦਾਹਰਨ ਦੇਵਾਂਗੇ, ਫੇਲ ਹੋਏ ਬੰਦਿਆਂ ਦੀ ਦਿੰਨੇ ਧਰਮ ਦੀ ਦੁਨੀਆ ਅੰਦਰ। ਤੁਸੀਂ ਕਹਿ ਕੇ ਵੇਖ ਲਿਓ ਕਿਸੇ ਨੂੰ ਵੀ ਭਲਿਓ ਕੇਸ ਰੱਖੋ, ਬਾਣੀ ਪੜ੍ਹੋ, ਕਹਿਣ ਲੱਗੇ ਜੀ ਨਹੀਂ, ਜਿਹੜੇ ਰੱਖੇ ਹੋਏ ਨੇ ਜਿਨ੍ਹਾਂ ਦੇ, ਉਹ ਕਿਹੜੇ ਚਾਰ ਚੰਨ ਲਾ ਰਹੇ ਨੇ। ਓ ਭਲਿਆ, ਤੂੰ ਗੁਰੂ ਦੀ ਸਿੱਖੀ ਕਮਾ ਲੈ, ਤੂੰ ਕਮਾ ਲੈ, ਤੈਨੂੰ ਕਿਹੜਾ ਗੁਰੂ ਨੇ ਰੋਕਿਆ ਹੈ? ਆਤਮਾ ਤੇ ਸਭ ਨੂੰ ਇੱਕੋ ਮਿਲੀ ਹੈ। ਮੈਂ ਜੰਮਿਆ ਆਪਣੇ ਪਰਿਵਾਰ ਵਿੱਚ ਇਕੱਲਾ ਹੀ ਆਇਆ, ਇਕੱਲੇ ਨਹੀਂ ਜਾਣਾ। ਆਪਾਂ ਸਾਰੇ ਇਕੱਲੇ ਇਕੱਲੇ ਹੀ ਆਏ ਆ, ਇਕੱਲੇ ਇਕੱਲੇ ਨੇ ਵਾਪਸ ਜਾਣਾ।